ਗੱਡੀ ਚੋਂ ਲਾਈਵ ਇਸ ਲਈ ਹੁਣ ਆ ਪੈ ਰਿਹਾ ਮੈਂ ਹੁਣੇ ਮਨੋਰੰਜਨ ਕਾਲੀਆ ਸਾਹਿਬ ਦੇ ਗ੍ਰੈਬ ਕੇ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਹੈ ਲਾਅ ਐਂਡ ਆਰਡਰ ਦੇ ਉਹ ਸਾਰਿਆਂ ਦੇ ਸਾਹਮਣੇ ਆ ਜੀ ਹੈਰਾਨਗੀ ਦੀ ਗੱਲ ਇਹ ਆ ਕਿ ਕੱਲ ਡੀਜੀਪੀ ਏਡੀਜੀਪੀ ਲਾਅ ਐਂਡ ਆਰਡਰ ਅਤਰੇ ਚੁਕਲਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਨੋਰੰਜਨ ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਉਹਦੇ ਚ ਇੱਕ ਸ਼ਹਾਦ ਪੱਟੀ ਤੇ ਕੁਝ ਹੋਰ ਬੰਦਿਆਂ ਦਾ ਨੌ ਲੈ ਰਹੇ ਆ ਬੀਕੇਆਈ ਵਾਲਿਆਂ ਦਾ ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ ਜਿਹਦੇ ਚ ਇਹ ਜਿਹੜੇ 2-3 ਗੈਂਗਸਟਰ ਨੇ ਜਾਂ ਆਈਐਸਆਈ ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ ਚ ਜਿੰਤੀਪੁਰ ਕੀਤਾ ਤੇ ਹੁਣ ਫੇਰ ਇੱਕ ਵੀਡੀਓ ਚ ਕਹਿ ਰਿਹਾ ਕਿ ਅਸੀਂ ਹੁਣ ਤਿਆਰੀ ਕਰ ਲਿਓ ਫੇਰ ਕਰਨ ਲੱਗੇ ਆ ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ ਮਜੀਠੇ ਹਲਕੇ 'ਚ ਕੋਈ ਇਹੋ ਜੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਇਹ ਮੇਰੀ ਸਿਕਿਉਰਿਟੀ ਫੋਰਸਿਜ਼ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚ ਆयो ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂ ਵਰਡ ਇਨਸੀਡੈਂਟ ਜੋ ਇਹ ਪਲੈਨਿੰਗ ਚੱਲ ਰਹੀ ਹੈ ਇਹ ਪਲੈਨਿੰਗ ناکਾਮ ਹੋਵੇ ਔਰ ਜਿਹੜੇ ਲੋਕ ਮਜੀਠੇ ਹਲਕੇ ਚ ਜਾਂ ਪੰਜਾਬ ਚ ਨੁਕਸਾਨ ਪਹਚਾਣਾ ਚ ਆ ਰਹੇ ਆ ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੋ ਥੈਟ ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੋਣਾ ਆਈਏ ਤਾਂ ਸੁਣਗੇ ਨਾ ਉਹ ਹੀ ਨਾ ਜਿਹੜੀ ਹੁਣ ਥੋੜੀ ਤੇਜ਼ ਤੇ ਕਰਪਾਣੀ ਵੀ ਉਹ ਮੈਨੂੰ ਭੇਜੀ ਜਾਏ ਕੋਈ ਵੀਡੀਓ ਵੀਡੀਓ ਤੇ ਨਹੀਂ ਅਜੇ ਬਸ ਉਹ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜ ਜਾ ਸੈਟ ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਪ੍ਰਾਭਾ ਨੂੰ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ ਲੱਗੇ ਇਹ ਰੈਡਿਓ ਦੀ ਚੀਜ਼ ਹੈ ਕਿ ਉਹ ਆਪ ਮੰਨ ਲਓ ਹੈਵੀ ਹਾਰਡ ਜੈਸਟ ਕਰਤੇ ਹੈਲੋ ਜੀ ਰਿਸੀਵ ਜੀਨ ਅਲੈਕੁਮ ਅਲੈਕੁਮ ਸਾਮੋ ਸੁੱਤਾ ਹੀ ਰਹਿਣਾ ਹਟ ਟਾਈਮ ਪਾਪਾ ਜੀ ਪਰ ਅੱਲਾਹ ਦੀ ਕਸਮ ਵਸਤਾ ਜੀ 2 ਘੰਟੇ ਸਮਾਤੋਂ ਵੀ ਘਟੇ ਤੇ ਜਾਂ ਹੈਪੀ ਬਾਈ ਵੀ ਸੁਣਦੇ ਪਏ ਇਹ ਕੁਟੂ ਬੇਜਾਨ ਪਕੀਏ ਜੀ ਕਿਹ ਬੰਦਾ ਨੂੰ ਉਸੇ ਤਰ੍ਹਾਂ ਨਹੀਂ ਜੀ ਤੂੰ ਬਹੁਤ ਸੁਕਮ ਉੱਠੋ ਨਹੀਂ ਹਲੇ ਮੈਂ ਉਹ ਨਹੀਂ ਉੱਠਿਆ ਬਸ ਇਹ ਕਿਤੇ ਉੱਠਦੇ ਸਾਰਨਾ ਹੈਪੀ ਬਾਈ ਇਹ ਖਾਬ ਚ ਗੱਲਾਂ ਵੀ ਕਰਦਾ ਜੀ ਕੱਪਾ ਉੱਠ ਜਾ ਤੈਨੂੰ ਐਪੀ ਭਾਈ ਕੋਲ ਭੇਜਦੇ ਨੇ ਇੱਕ ਮਿੰਟ ਇੱਕ ਮਿੰਟ ਇੱਕ ਖਬਰ ਲੂੰਗਾ ਉਸ ਨੂੰ ਐਪੀ ਜੀਤ ਸਿੰਘ ਜੀ ਬਸ ਵਧੀਆ ਵਧੀਆ ਤੈਨੂੰ ਵੀਡੀਓ ਲੱਗੀ ਕੋਈ ਵੀ ਐਲੀ 5 ਮਿੰਟ ਤੱਕ ਅੱਛਾ ਨਾਲ ਕੇ ਮਜੀਠੇ ਵਿੱਚ ਡੇਰੇ ਯਾਰ ਦੇ ਆਏ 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 ਆ ਆ ਆਖ ਖੁਸ਼ੀ ਹੋ ਰਹੀ ਹੈ ਇੰਨੇ ਖੁਸ਼ ਹੋਣ ਦੇ ਆ ਕਿ ਮਜੀਠੇ ਹਲਕੇ ਚ ਇੱਕ ਵੀਡੀਓ ਆਉਣ ਲੱਗੀ ਆ ਵੀਡੀਓ ਕਿਹੜੀ ਪਾ ਰਿਹਾ ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ ਉਹ ਵੀਡੀਓ ਪਾ ਰਿਹਾ ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਝ ਕਰਨ ਦੀ ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਡਿਨਾਈ ਕਰ ਰਹੀ ਹੈ ਮੂਦਲ ਜਿਹੜਾ ਬਲਾਸਟ ਹੋਇਆ ਉਹ ਹੈ ਇਸ ਲਈ ਔਰ ਇਹਦੇ ਚ ਜ਼ਿਕਰ ਕਰ ਰਹੇ ਆ ਇੱਕ ਆਈਜੀ ਸਾਹਿਬ ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਹੇ ਆ ਜਿਹਨੂੰ ਕਹਿ ਰਿਹਾ ਆਵੇ ਸਾਨੂੰ ਕਹਿੰਦਾ ਪੰਜਾਬ ਆਵੇ ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਨਾਰ ਨੇ ਕੀ ਕੀ ਨੇ ਸੋ ਓਪਨਲੀ ਪੰਜਾਬ ਪੁਲਿਸ ਨੂੰ ਓਪਨਲੀ ਸਿਕਿਉਰਿਟੀ ਫੋਰਸਸ ਨੂੰ ਥ੍ਰੈਟ ਹੈ ਔਰ ਓਪਨਲੀ ਇਹ ਕਹਿ ਰਿਹਾ ਕਿ ਅਗਲਾ ਟਾਰਗੇਟ ਮਜੀਠੇ ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਫਾਰਿਸ਼ ਕਿ ਭਾਈ ਗੈੱਥਰ ਐਕਟ ਟੁਗੇਦਰ ਐਂਡ ਇਨਸ਼ੋਰ ਕਿ ਮਜੀਠੇ ਹਲਕੇ ਚ ਜਾਂ ਸਾਰੇ ਪੰਜਾਬ ਚ ਕੋਈ ਇਹ ਜਾਂ ਕਾਰਨ ਨਾ ਹੋਵੇ ਕੋਈ ਇਹ ਜਾਂ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ ਸੋ ਇਹ ਮੇਰੀ ਰਿਕਵੈਸਟ ਵੀ ਆਰ ਵਾਰਨਿੰਗ ਵੀ ਹੈ ਕਿ ਜੇ ਇਹਦੇ باوجود ਵੀ ਸਿਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ ਚ ਸਾਫ ਕਲੀਅਰ ਹੈ ਕਿ ਪੋਲੀਟਿਕਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ ਬਹੁਤ ਬਹੁਤ ਧੰਨਵਾਦ